ਸਤਿ ਸ਼੍ਰੀ ਅਕਾਲ ਜੀ, ਮੈਂ ਵਿਸ਼ਾਲ ਸ਼ਰਮਾ। ਇੱਕ ਬਹੁਤ ਹੀ ਦੁਖਦ ਖਬਰ ਫਰੀਦਕੋਟ ਤੋਂ ਸਾਹਮਣੇ ਆ ਰਹੀ ਹੈ। ਇੱਕ ਘਰ ਦੇ ਵਿੱਚ ਵਿਆਹ ਸੀ, ਵਿਆਹ ਅਚਾਨਕ ਮਾਤਮ ਦੇ ਵਿੱਚ ਛਾ ਗਿਆ ਹੈ। ਕਾਰਨ ਹੈ ਕਿ ਜਿਸ ਲੜਕੀ ਦਾ ਵਿਆਹ ਸੀ, ਉਸ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਉਸ ਨੂੰ ਅਚਾਨਕ ਦਿਲ ਦਾ ਦੌਰਾ ਪੈਂਦਾ ਹੈ, ਦਿਲ ਦੇ ਦੌਰੇ ਕਰਕੇ ਉਸ ਦੀ ਮੌਤ ਹੋ ਗਈ ਹੈ। ਉੱਥੇ ਹੀ ਉਸ ਦੇ ਘਰ ਦੇ ਵਿੱਚ ਇੱਕ ਪਾਸੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ, ਲੱਡੂ ਵੰਡੇ ਜਾ ਰਹੇ ਸੀ, ਲੱਡੂ ਖਵਾਏ ਜਾ ਰਹੇ ਸੀ। ਅਚਾਨਕ ਜਦੋਂ ਇਸ ਲੜਕੀ ਦੀ ਮੌਤ ਹੁੰਦੀ ਹੈ ਅਤੇ ਇਹ ਇਕੱਲਾ ਲੜਕੀ ਪਰਿਵਾਰ ਨੂੰ ਇਹ ਘਾਟਾ ਨਹੀਂ ਪਿਆ, ਜਿਸ ਘਰ ਦੇ ਵਿੱਚ ਉਹ ਲੜਕੀ ਵਿਆਹੀ ਜਾਣੀ ਸੀ, ਉਸ ਘਰ ਦੇ ਵਿੱਚ ਵੀ ਇਸ ਸਮੇਂ ਮਾਤਮ ਛਾ ਗਿਆ ਹੈ। ਬੜੀ ਦੁਖਦ ਖਬਰ ਹੈ ਕਿ ਇੱਕ ਪਾਸੇ ਇੱਕ ਧੀ ਦਾ ਮਾਪਿਆਂ ਵੱਲੋਂ ਵਿਆਹ ਰੱਖਿਆ ਗਿਆ ਹੈ ਅਤੇ ਉਸ ਦੀ ਅਚਾਨਕ ਜਦੋਂ ਮੌਤ ਹੁੰਦੀ ਹੈ ਤੇ ਉਸ ਘਰ ਦੇ ਵਿੱਚ ਜੋ ਖੁਸ਼ੀਆਂ ਦੀਆਂ ਸ਼ਹਿਨਾਈਆਂ ਵੱਜਦੀਆਂ ਪਈਆਂ ਸੀ, ਇਸ ਵੇਲੇ ਉਸ ਘਰਾਂ ਦੇ ਵਿੱਚ ਵੈਣ ਪੈ ਰਹੇ ਨੇ। ਉੱਥੇ ਹੀ ਜੋ ਰਿਸ਼ਤੇਦਾਰ ਉਹਦੇ ਵਿਆਹ ਵਾਸਤੇ ਪਹੁੰਚੇ ਸੀ, ਹੁਣ ਉਹਦੀ ਅੰਤਿਮ ਯਾਤਰਾ ਵਾਸਤੇ ਉਹ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਨੇ। ਬੜੀ ਹੀ ਦੁਖਦ ਖਬਰ ਹੈ ਜਿਹੜੀ ਉਹ ਸਾਹਮਣੇ ਆਈ ਹੈ।